ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਵਿਖੇ ਐਸ ਐਸ ਪੀ ਡਾ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ ਤਹਿਤ ਅੰਬੇਡਕਰ ਚੌਂਕ ਵਿਖੇ ਟ੍ਰੈਫਿਕ ਇੰਚਾਰਜ ਜਸਪਿੰਦਰਪਾਲ ਸਿੰਘ ਦੀ ਅਗਵਾਈ ਵਿੱਚ ਪੰਦਰਾਂ ਦੇ ਕਰੀਬ ਚਲਾਨ ਕੱਟੇ ਗਏ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਜਸਪਿੰਦਰਪਾਲ ਨੇ ਦੱਸਿਆ ਹੈ ਕਿ ਰੋਂਗ ਪਾਰਕਿੰਗ ਅਤੇ ਹੁੱਲੜਬਾਜ਼ੀ ਵਾਲੇ ਨੌ ਦੇ ਚਲਾਨ ਕੱਟੇ ਗਏ ਅਤੇ ਇਹ ਚਲਾਨ ਦਸ ਅਦਾਲਤੀ ਅਤੇ ਪੰਜ ਕੈਸ਼ ਚਲਾਨ ਕੱਟੇ ਗਏ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਤੇ ਅੱਜ ਦੇ ਕਰੀਬ ਪੰਦਰਾਂ ਚਲਾਨ ਕੱਟੇ ਆ, ਜਿਹੜੇ ਕੋਈ ਦੇਖੋ ਅ, ਸਵਾਰੀ ਤੇ ਜਾਂਦੇ ਆ ਜਾਂ ਕੋਈ ਹੋਰ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਆ ਅ, ਜਾਂ ਕੋਈ ਹੁੱਲੜਬਾਜ਼ੀ ਕਰਨ ਦੀ ਤਿਆਰੀ ਕਰਦਾ।
ਹੋਲੀ ਦੇ ਤਿਉਹਾਰ ਦੇ ਮੱਦੇਨਜ਼ਰ।
ਹੋਲੀ ਤਿਉਹਾਰ ਨੂੰ ਐਨ ਸ਼ਾਂਤਮਈ ਢੰਗ ਨਾਲ ਆਪਾਂ ਚਲਾਨ ਨਿਭਾਉਣ ਲਈ ਜਿਹੜੇ ਵੀ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਉਹਨਾਂ ਦੇ ਵੱਧ ਤੋਂ ਵੱਧ ਚਲਾਨ ਕੀਤੇ ਗਏ।
ਜਿਹੜੇ ਅਦਾਲਤੀ ਕਿੰਨੇ ਕੁ ਹੈਗੇ?
ਅਦਾਲਤੀ ਜਿਹੜੇ ਆ ਦਸ ਚਲਾਨ ਵਾ, ਜਿਹੜੇ ਆ ਕੈਸ਼ ਪੰਜ ਚਲਾਨ ਕੀਤੇ ਗਏ ਆ।
ਕੈਸ਼ ਠੀਕ।
ਤੇ ਐਨ ਸ਼ਾਂਤਮਈ ਜਿਹੜਾ ਇਸ ਵੇਲੇ ਚੱਲ ਰਿਹਾ ਕੰਮ ਤੇ ਜਿਹੜੇ ਅ, ਅ, ਲੋਕਾਂ ਨੂੰ ਵੀ ਲੱਗਿਆ ਪਤਾ ਵੀ ਹਾਂ ਵੀ ਜਿਹੜੀ ਅ, ਉਲੰਘਣਾ ਨਹੀਂ ਕਰਨੀ ਤੇ ਜਿਹੜੇ ਚਲਾਨ ਕੱਟੇ ਜਾ ਰਹੇ ਹਨ।